ਦੇ ਜੰਮਣ ਤੋਂ ਲੈ ਕੇ ਤੇ ਮਰਨ ਤੱਕ ਦੇ ਗੀਤ ਸ਼ਾਮਲ ਨੇ ਉਹਦੇ ਜਦੋਂ ਜੰਮ ਦਾ ਲੋਰੀ ਸੁਣਾਈ ਜਾਂਦੀ ਹੈ ਫਿਰ ਉਹਦੇ ਨਾਲ ਨਾਲ ਗੀਤ ਵੀ ਜਵਾਨ ਹੁੰਦੇ ਜਾਂਦੇ ਨੇ ਕੁੜੀਆਂ ਦੇ ਵਖਰੇ ਨੇ ਮੁੰਡਿਆਂ ਦੇ ਵਖਰੇ ਨੇ ਢੋਲੇ ਟੱਪੇ ਮਾਈਏ ਜੁਗਨੀ ਰਸિયા ਸਿੱਠਣੀਆਂ ਕਿੰਨੇ ਗੀਤ ਨੇ ਔਰ ਵੈਂਟ ਤੇ ਜਾ ਕੇ ਮੁਕਦੇ ਨੇ ਤੇ ਇਹ ਸਾਡੀ ਜ਼ੁਬਾਨ ਨੂੰ ਹੀ ਫੌਕੀਅਤ ਹੈਗੇ ਦੇ ਵਿੱਚ ਇਕਬਾਲ ਦੇ ਜੰਮਣ ਤੋਂ ਲੈ ਕੇ ਉਹਦੇ ਮਰਨ ਤੱਕ ਦਾ ਜਿਹੜੀ ਗੀਤ ਨੇ ਜਜ਼ਬੇ ਨੇ ਉਸਮਾਏ ਹੋਏ ਨੇ ਇਸੇ ਤਰੀਕੇ ਅਸੀਂ ਅਗਰ ਪੰਜਾਬੀ ਦੀ ਲਿਪੀ ਦੀ ਗੱਲ ਹੋ ਰਹੀ ਸੀ ਤੇ ਲਿਪੀ ਨੂੰ ਵੇਖੀ ਤੇ ਇਸ ਵੇਲੇ ਤੱਕ ਪੰਜਾਬੀ ਪੰਜਾਂ ਲਿਪੀਆਂ ਦੇ ਵਿੱਚ ਲਿਖੀ ਜਾ ਰਹੀ ਹੈ ਸਭ ਤੋਂ ਪਹਿਲਾਂ ਗੁਰਮੁਖੀ ਫਿਰ ਸ਼ਾਹਮੁਖੀ ਫਿਰ ਉਸ ਤੋਂ ਬਾਅਦ ਰੋਮਨ ਫਿਰ ਸਿੰਧੀ ਵਿੱਚ ਵੀ ਪੰਜਾਬੀ ਲਿਖੀ ਜਾ ਰਹੀ ਹੈ ਸੱਜ ਸਰਮਤੀ ਨੇ ਲਿਖੀ ਸ਼ਾਲੀਬ ਬਠਾਈ ਨੇ ਕਾਫੀਆਂ ਲਿਖੀਆਂ ਯਾ ਦੇਵਨਾਗਰੀ ਵਿੱਚ ਵੀ ਲਿਖੀ ਜਾ ਰਹੀ ਹੈ ਪੰਜਾਬੀ ਤੇ ਇਤਨੀ ਕਰਾਵਰ ਸਾਹਿਬ ਇਤਨੀ ਵਿਸ਼ਾਲ ਜ਼ੁਬਾਨ ਜਿਹਦੇ ਵਿੱਚ ਇਤਨੀਆਂ ਚੀਜ਼ਾਂ ਨੇ ਔਰ ਫਿਰ ਇਸ ਨੂੰ ਮੁਕਤਲਫ ਲੈਹਜਿਆਂ ਨੂੰ ਜ਼ੁਬਾਨਾਂ ਬਣਾ ਕੇ ਪੇਸ਼ ਕੀਤਾ ਜਾਂਦਾ ਹੈ ਇੱਕ ਸਿਆਸਤ ਦੇ ਤੇ ਯਾ ਫਿਰ ਉਹਦੇ ਵਿੱਚ ਉਹਦੇ ਨਾਲ ਜਿਹੜਾ ਪੰਜਾਬੀ ਪੜਾਈ ਲਿਖਾਈ ਦਾ ਜਿਹੜਾ ਹਰਜ ਹੁੰਦਾ ਉਹ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਅ ਪਹਿਲੇ ਤੇ ਲਿਪੀ ਦੇ حوالے ਨਾਲ ਚੜ੍ਹਦੇ ਵੱਲੋਂ ਸੋਜਵਾਨ ਇੱਥੇ ਆਈ ਬੈਠੇ ਨੇ ਸਾਡੇ ਵੱਲੋਂ ਇੱਕ ਸਨੇਹਾ ਉਧਰ ਫੜਾਓ ਬਲਕਿ ਉਹ ਕੰਮ ਸ਼ੁਰੂ ਕਰੋ ਗੁਰਨਾਨਕ ਦੇਵ ਜੀ ਦੇ ਨਸਤ ਤੋਂ ਇਲਾਵਾ ਵੀ ਕਿ ਪਾਕਿਸਤਾਨੀ ਪੰਜਾਬ ਦਾ ਵਿੱਚ ਜਿਹੜਾ ਮਹਿੰਦਾ ਪੰਜਾਬ ਦੇ ਜਿਹੜਾ ਇਹਦੀ ਕੋਈ ਯੂਨੀਵਰਸਿਟੀ ਐਸੀ ਨਹੀਂ ਹੈ ਜਿਹਦੇ ਵਿੱਚ ਪੰਜਾਬੀ ਦੀ ਮਾਸਟਰ ਲੈਵਲ ਦੀ ਡਿਗਰੀ ਬੀਐਸ ਦੀ ਡਿਗਰੀ ਅਸੀਂ ਉਹਨਾਂ ਨੂੰ ਦੇ ਦਈਏ ਤੇ ਅਸੀਂ ਇੱਕ ਪਰਚਾ ਗੁਰਮੁਖੀ ਦਾ ਨਾ ਪੜਾਈਏ ਕਿ ਜੇ ਇੱਥੇ ਜਿਹੜਾ ਪੰਜਾਬੀ ਪੜ੍ਹਦਾ ਹੈ ਉਹਦੇ ਵਾਸਤੇ ਮਸਟ ਹੈ ਕਿ ਉਹ ਗੁਰਮੁਖੀ ਉਹਨੂੰ ਸਿਖਾਈ ਜਾਂਦੀ ਹੈ ਉਹ ਅਗਰ ਉਹ ਪਾਸ ਕਰਦਾ ਹੈ ਤੇ ਫਿਰ ਹੀ ਉਹਨੂੰ ਅਸੀਂ ਡਿਗਰੀ ਦਿੰਦੇ ਹਾਂ ਲੇਕਿਨ ਛੜਦੇ ਵਾਲੇ ਪਾਸੇ ਐਸੀ ਕੋਈ ਸਾਨੂੰ ਕੋਈ ਚੀਜ਼ ਨਜ਼ਰ ਨਹੀਂ ਆਉਂਦੀ ਐਸ ਅਗਰ ਅਸੀਂ ਕੋਈ ਇੱਕ ਸਾਥ ਨਹੀਂ ਪੈਦਾ ਕਰ ਸਕਦੇ ਘਟੋ ਘਟ ਐਵੇਂ ਪੈਦਾ ਕਰ ਸਕਦੇ ਹਾਂ ਕਿ ਉਧਰ ਵਾਲੇ ਜਿਹੜੇ ਸਾਡੇ ਪੰਜਾਬੀ ਨੇ ਉਹਨਾਂ ਨੂੰ ਘਟੋ ਘਟ ਚਾਹ ਮੁਖੀ ਤੇ ਆਣੀ ਚਾਹੀਦੀ ਏ ਇੱਕ ਸਾਡਾ ਸੁਝਾਅ ਉਹਨਾਂ ਕਰ ਇਹ ਲਾਜ਼ਮੀ ਅਪਣਾ ਚਾਹੀਦਾ ਹੈ ਕਿ ਇਹ ਇੱਕ ਕਦਮ ਅਸੀਂ ਚੁੱਕ ਲਿਆ ਤੇ ਦੋ ਚਾਰ ਕਦਮ ਪਾਨੂੰ ਵੀ ਚੁੱਕਣੇ ਚਾਹੀਦੇ ਮੂਡੀਸ਼ੇ ਕੇ ਲਿਪੀ ਜਿਹੜੀ ਹੈ ਪੰਜਾਬੀ ਲਿਪੀ ਤੇ ਪੰਜਾਬੀ ਲਹਿਜੇ ਵੱਡੀਆਂ ਜ਼ੁਬਾਨਾਂ ਦੇ ਕਈ ਲਹਿਜੇ ਹੁੰਦੇ ਨੇ ਪਰ ਮਸਲਾ ਉਦੋਂ ਹੁੰਦਾ ਹੈ ਕਿ ਜਦੋਂ ਉਹ ਲਹਿਜਿਆਂ ਨੂੰ ਬੋਲਣ ਵਾਲੇ ਆਪਣੀ ਜ਼ਾਤੀ ਜਾਂ ਸਿਆਸੀ ਕਰਨਾ ਪਾਰੋ ਉਸ ਨੂੰ ਜ਼ੁਬਾਨ ਦਾ ਨਾਮ ਦੇ ਦਿੰਦੇ ਨੇ ਹੁਣੇ ਅਸੀਂ ਪਹਿਲੇ ਸੈਸ਼ਨ ਚ ਗੱਲ ਹੋ ਰਹੀ ਕਿ ਪੰਜਾਬੀ ਬੋਲਣ ਵਾਲੇ 8 ਕਰੋੜ ਨੇ ਜਦੋਂ 2003 ਚ ਇਥੇ ਪਾਕ ਸਟਡੀ ਦੀ ਕਿਤਾਬ ਚੱਕੀ ਨਾ ਤੇ ਉਦੋਂ ਲਿਖਿਆ ਸੀ ਪੰਜਾਬੀ ਬੋਲਣ ਵਾਲਿਆਂ ਦੀ ਸਦਾ 68 ਪਰਸੈਂਟ ਹੈ 68 ਫੀਸਾ ਦੇ ਹੁਣ ਹੁਣ ਜੇ ਅਸੀਂ ਦੇਖਨੇ ਆ ਤੇ 8 ਕਰੋੜ ਸਾਡੀ ਪੰਜਾਬੀ ਵੀ ਤੇ 2 ਕਰੋੜ ਅਲਹਿਜੇ ਵਾਲੇ ਲੈ ਗਏ ਨੇ ਅਗਰ ਅਸੀਂ ਉਹ ਵੀ ਨਾਲ ਮਿਲਾ ਦਈਏ ਤੇ ਸਾਡੀ ਦੁਬੰਦ ਕਿੰਨੀ ਵੱਡੀ ਹੈ ਇਹਨਾਂ ਜ਼ੁਬਾਨ ਆਪਣੇ ਜ਼ਾਤੀ ਫਾਇਦੇ ਵਾਸਤੇ ਸਿਆਸੀ ਫਾਇਦਿਆਂ ਵਾਸਤੇ ਸਮਾਜੀ ਫਾਇਦਿਆਂ ਵਾਸਤੇ ਆਪਣੀ ਰੁਤਬੀਆਂ ਵਾਸਤੇ ਆਪਣੀ ਕੋਈ ਕਿਸੇ ਦਾ ਕਿਸੇ ਨੂੰ ਸੈਕਟਰੀ ਲਵਾਉਣ ਵਾਸਤੇ ਉਹ ਜ਼ੁਬਾਨ ਦਾ ਰੋਲਾ ਪਾਇਆ ਗਿਆ ਇਹਦੇ ਨਾਲ ਜਿਨੀ ਨੌਨ ਘੱਟ ਵੱਧ 26 ਪੰਜਾਬੀ ਦੇ ਬੇਜੇ ਨਹੀਂ ਅਗਰ ਅਸੀਂ ਇੰਜ ਕਰਨ ਲੱਗ ਪਈਏ ਹਰ ਜ਼ੁਬਾਨ ਹਰ ਲਹਿਜਾ ਜਿਹੜਾ ਹੈ ਉਹ ਆਪਣੇ ਆਪ ਨੂੰ ਜ਼ੁਬਾਨ ਕਹਿੰਦਾ ਦਾ ਨਾਮ ਵੀ ਨਹੀਂ ਲੈਂਦਾ ਕਿ ਹਰ ਲਹਿਜੇ ਨੂੰ ਜੇ ਅਸੀਂ ਜ਼ੁਬਾਨ ਕਹਿ ਲੱਗ ਪਈਏ ਤੇ ਫੇਰ ਪੰਜਾਬੀ ਜ਼ੁਬਾਨ ਨੂੰ ਬਹੁਤ ਖਤਰਾ ਅਗਲੀ ਵਾਰੀ ਸਾਡੀ ਸੈਂਸਸ ਦੇ ਵਿੱਚ 8 ਕਰੋੜ ਦੇ ਜਿਹੜੇ 2 ਕਰੋੜ ਪੰਜਾਬੀ ਰਹ ਜਿਹੜੇ ਨੇ ਬਾਕੀ ਦੇ ਦੂਜੀਆਂ ਜ਼ੁਬਾਨਾਂ ਦਾ ਵਿਆਜ ਰਹੇ ਨੇ ਇਹ ਬਾਕੀ بڑا ਵੱਡਾ ਖਤਰਾ ਇਹਦੇ ਵਾਸਤੇ ਵੈਸੇ ਤੇ ਕੰਮ ਹੋ ਰਿਹਾ ਅਦਾਲਤੀ ਤੌਰ ਤੇ ਵੀ ਆਸਤ ਵਰਗੇ ਅਹਿਮਦ ਰਜ਼ਾ ਪੰਜਾਬੀ ਵਰਗੇ ਪੰਜਾਬੀ ਅਧਵੀ ਵੋਟ ਵਰਗੇ ਅਦਾਲਤ ਦਾ ਵੀ ਬੋਆ ਕੜਖਾ ਰਹੇ ਨੇ ਔਰ ਉਹ ਬਕਾਇਦਾ ਅਦਾਲਤوں ਜਿੱਤੇ ਨੇ ਕਿ ਜਿਹੜੇ ਲਹਿਜਿਆਂ ਦਾ ਫਰਾਡ ਲਾ ਰਹੇ ਨੇ ਲਹਿਜਿਆਂ ਨੂੰ ਜ਼ੁਬਾਨ ਬਣਾ ਬਣਾ ਕੇ ਪੇਸ਼ ਕਰਦੇ ਫੇਲੇ ਉਹ ਪੰਜਾਬੀ ਜ਼ੁਬਾਨ ਦੇ ਨਾਦਾਨ ਦੋਸਤ ਨੇ ਬਿਲਕੁਲ ਦੋਸਤ ਨੇ ਉਹ ਐਮ ਕਾਲੀ ਜਨਤ ਦੇ ਵਿੱਚ ਰਹਿ ਰਹੇ ਨੇ